ਤੁਸੀਂ ਕੁਛ ਇਕੱਲੇ ਆਪਣੇ ਲਈ ਨਹੀਂ ਕਰ ਰਹੇ, ਵੂਮਨ, ਬੱਚਿਆਂ ਲਈ ਤੇ ਹੋਰ ਕਿੰਨੇ ਲੋਕ ਹੈਗੇ ਆ ਜਿਨ੍ਹਾਂ ਦੀ ਆਵਾਜ਼ ਨਹੀਂ ਹੈਗੀ, ਤੁਸੀਂ ਉਹਨਾਂ ਦੀ ਆਵਾਜ਼ ਬਣ ਰਹੇ ਹੋ।
ਪਰ ਸ਼ੁਰੂ ਤੋਂ ਅਸੀਂ ਖੁੱਲੇ ਹੋ ਕੇ ਗੱਲ ਕਰਦੇ ਸੀ ਘਰ ਦੇ ਵਿੱਚ, ਸਪੈਸ਼ਲੀ ਆਪਣੇ ਮਾਮ ਦੇ ਨਾਲ, ਕਿਉਂਕਿ ਉਹਨਾਂ ਨੂੰ ਆਪਸ਼ਨਸ ਨਹੀਂ ਸੀ ਮਿਲੇ ਉਦੋਂ, ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਚਾਹੁੰਦੀ ਸੀ ਕਿ ਤੁਹਾਨੂੰ ਚੋਇਸ ਮਿਲੇ।
ਕਿ ਇੱਕ ਤਾਂ ਦਿਮਾਗ ਵਿੱਚ ਗੱਲ ਹੁੰਦੀ ਨਾ ਕਿ ਬੱਚੇ ਜਾਂ ਤਾਂ ਡਾਕਟਰ ਬਣ ਜਾਂ ਬੱਚੇ ਵਕੀਲ ਬਣ ਜਾਂ ਇੰਜੀਨੀਅਰ ਬਣ।
ਮੰਮੀ ਚਾਹੁੰਦੇ ਸੀ ਮੈਂ ਵਕੀਲ ਬਣਾ, ਜਸਲੀਨ ਮੇਰੀ ਭੈਣ ਉਹ ਡਾਕਟਰ ਬਣੇ।
Yeah.
ਅਸੀਂ ਦੋਨੋਂ ਹੀ ਪੋਲਿਟਿਕਸ ਤੇ ਲੇਬਰ ਚ ਗਏ ਤੇ ਮੰਮੀ ਕਹਿੰਦੇ ਪਤਾ ਨਹੀਂ ਕਿੱਦਾਂ ਤੁਸੀਂ ਇਦਾਂ ਬਣ ਗਏ, ਪਰ ਆਬਵੀਅਸਲੀ ਜਿੱਥੇ ਉਹਨਾਂ ਨੇ ਕੰਮ ਕੀਤਾ, ਜਿੱਥੇ ਉਹਨਾਂ ਨੇ ਤਰੱਕੀ ਕੀਤੀ, ਅਸੀਂ ਵੇਖਿਆ, ਅਸੀਂ ਉਹ ਉਸੇ ਪਾਸੇ ਚੱਲ ਗਏ।
Yeah. Yeah.
ਪਤਾ ਲੱਗ ਜਾਂਦਾ ਉੱਥੇ ਮੈਸੇਜ ਪਾਸ ਹੁੰਦਾ ਕਿ ਤੁਸੀਂ ਅੱਗੇ ਇਸ ਤਰ੍ਹਾਂ ਨਹੀਂ ਹੋ ਸਕਦੇ, ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ ਜਾਣਾ, ਕਿਚਨ 'ਚ ਜਾਓ, ਕੰਮ ਕਰੋ, ਚਲੋ ਐਜੂਕੇਸ਼ਨ ਵੀ ਪੜ੍ਹ ਲਓ, ਵਧੀਆ ਬੱਚਿਆਂ ਲਈ ਤੇ ਬੱਚਿਆਂ ਪਾਲੋ ਤੇ ਬਸ, ਹਨਾ, ਹਸਬੈਂਡ ਨੂੰ ਸਰਵ ਕਰਨਾ। ਇਹ ਸਾਡਾ ਕਾਰਨ ਹੈ ਇਸ ਪਲੈਨਟ ਤੇ। ਨਹੀਂ, ਮੈਨੂੰ ਯਾਦ ਨਹੀਂ ਕਿਹੜਾ ਰਿਲੇਟਿਵ ਸੀਗਾ, ਪਰ ਮੰਮੀ ਨੇ ਕਿਸ ਨੂੰ ਫੋਨ ਕੀਤਾ ਕਿ ਘਰੇ ਬੱਚੀ ਹੋਈ ਹੈ, ਤੇ ਕਹਿੰਦੇ ਕਿ ਤੁਸੀਂ ਸਾਨੂੰ ਕਿਉਂ ਫੋਨ ਕੀਤਾ ਇਹਦੇ ਬਾਰੇ।
Mhm. Mm.
ਤੇ ਮੇਰੇ ਡੈਡੀ ਕਹਿੰਦੇ ਇਹ ਮੇਰਾ ਪੁੱਤਰ ਹੈ। ਸੋ ਜਿਹੜੇ ਵੀ ਬੈਨੀਫਿਟਸ ਮਿਲਦੇ ਸੀ ਬੱਚਿਆਂ ਨੂੰ, ਮਤਲਬ ਬॉयਜ਼ ਨੂੰ, ਉਹ ਵੀ ਮੈਨੂੰ ਮਿਲੇ ਕਿ ਤੂੰ ਬਾਹਰ ਜਾ ਕੇ ਕੋਐਡ ਹਾਕੀ ਖੇਲ ਲੈ, Volleyball ਖੇਡ।
Mhm. Yeah.
ਉਹਨਾਂ ਨੇ ਮੈਨੂੰ ਮਾਰਸ਼ਲ ਆਰਟਸ ਪਾਇਆ ਜਦੋਂ ਮੈਂ ਛੋਟੀ ਛੋਟੀ ਸੀ।
Yeah. ਕਿਚਨ ਜੋਗੀ ਤਾਂ ਜਨਾਨੀ ਮੈਂ ਨਹੀਂ ਮੰਨਦੀ ਹੈਗੀ, ਠੀਕ ਹੈ ਨਾ, ਕਿ ਉਹੀ ਕੰਮ ਜੇ ਜਨਾਨੀ ਬਾਹਰ ਜਾ ਕੇ ਬੰਦੇ ਦੇ ਬਰਾਬਰ ਕੰਮ ਕਰ ਸਕਦੀ ਆ, ਸੋ ਕਿਚਨ ਦੇ ਵਿੱਚ ਵੀ ਉਹ ਵੀ ਹੈਲਪ ਕਰ ਸਕਦੇ, help with the kids, help with all that. ਜੇ ਦੋਨੇ ਮਿਲ ਕੇ ਚੱਲਣਗੇ, ਅੱਧੀ ਇਸ਼ੂਜ਼ ਮੁੱਕ ਜਾਣਗੀਆਂ।
ਜਦੋਂ ਮੈਂ ਛੋਟੀ ਸੀ, ਤੇਈ ਸਾਲ ਦੀ ਸੀਗੀ ਮੈਂ, ਮੇਰਾ ਰੋਕਾ ਹੋ ਗਿਆ। ਮੈਂ ਤੇ ਮੇਰੇ ਮਾਂ-ਬਾਪ ਕਹਿੰਦੇ ਕਿ ਸਾਨੂੰ ਠੀਕ ਨਹੀਂ ਲੱਗਦਾ ਬੰਦਾ। ਮੇਰੇ ਮਾਂ-ਬਾਪ ਨੇ ਮੈਨੂੰ ਕਿਹਾ ਨਾ ਵਿਆਹ ਕਰ, ਮੈਂ ਗੱਲ ਨਹੀਂ ਸੁਣੀ। ਮੈਂ ਇੰਡੀਆ ਜਾ ਕੇ ਇਕੱਲੇ ਜਾ ਕੇ ਮੈਂ ਵਿਆਹ ਕਰ ਲਿਆ।
Wow.
ਆਬਵੀਅਸਲੀ ਨਹੀਂ ਚੰਗਾ ਨਿਕਲਿਆ। ਮੈਨੂੰ ਸੱਤ ਸਾਲ ਲੱਗੇ ਨਿਕਲਣ ਲਈ, ਕਿਉਂਕਿ ਔਖਾ ਸੀ ਬਹੁਤ, ਖਾਂਦੀ ਨਹੀਂ ਸੀ, ਪੀਂਦੀ ਨਹੀਂ ਸੀ, ਸਟ੍ਰੈਸ ਬਹੁਤ ਜ਼ਿਆਦਾ ਸੀ। ਜਿਹੜੇ ਕੁੜੀਆਂ ਦੇਖਦੇ ਪਏ ਆ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕੋਈ ਗੱਲ ਨਹੀਂ, ਜੇ ਗਲਤੀ ਵੀ ਹੋ ਗਈ, ਨਿਕਲੋ, ਨਾ ਰੋ। You know, if that's a message I can share with you, do not stay, get out of Dodge as quickly as you can.
Right. Welcome ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ from Ruby Bassi Show and Vasda Punjab. ਅੱਜ ਆਪਾਂ ਇੱਕ ਇਹੋ ਜਿਹੀ ਟੌਪਿਕ ਤੇ ਗੱਲ ਕਰਨ ਚੱਲੇ ਹੈਗੇ ਆ ਜਿੱਥੇ ਪੋਲਿਟਿਕਸ ਵਿੱਚ ਕੁੜੀਆਂ ਜਿਹੜੀਆਂ ਹੈਗੀਆਂ, not only in Canada, U S ਜਾਂ ਕਿਸੇ ਹੋਰ ਜਗ੍ਹਾ ਦੇ ਵਿੱਚ, ਬਟ ਪੋਲਿਟਿਕਸ ਦੇ ਵਿੱਚ ਕਹੀ ਜਾਂਦਾ ਕਈ ਵਾਰ ਕੁੜੀਆਂ ਨੂੰ ਕਿ ਇਹ ਤੁਹਾਡੇ ਕਰਨ ਵਾਲੇ ਕੰਮ ਨਹੀਂ ਹੈਗੇ, ਤੁਹਾਡੇ ਕਰਨ ਵਾਲੀ ਗੱਲਾਂ ਨਹੀਂ ਹੈਗੀਆਂ। ਮੈਂ ਤੁਹਾਨੂੰ ਇੱਕ ਇਹੋ ਜਿਹੇ ਅ, ਇਨਸਾਨ ਦੇ ਨਾਲ ਅੱਜ ਮਿਲਾਉਣ ਚੱਲੀ ਹੈਗੀ ਆ, ਰੋਹਿਣੀ ਅਰੋੜਾ, ਜੋ ਫੋਰ ਬਰਨਬੀ ਈਸਟ ਦੇ ਐਮਐਲਏ ਹੈਗੇ ਆ, Parliamentary um, Secretary of Child Care and so much more. ਇਹਨਾਂ ਨਾਲ ਗੱਲ ਕਰਦੇ ਆ ਤੇ ਪੁੱਛਦੇ ਆ ਗੱਲਾਂ ਜਿਹੜੀ ਸ਼ਾਇਦ ਕਦੀ ਨਾ ਸ਼ੇਅਰ ਵੀ ਕੀਤੀਆਂ ਹੋਣ, ਇਹਨਾਂ ਦੀ ਜਰਨੀ ਤੇ ਉੱਥੇ ਰਹਿਣਾ, ਟਿਕ ਕੇ ਰਹਿਣਾ, ਉਹ ਲੋਕੇਸ਼ਨ ਦੇ ਤੇ ਉਹ ਰਾਈਟਸ ਲਈ ਲੜਨਾ, ਇਹਨਾਂ ਦੀ ਜਰਨੀ ਕਿਵੇਂ ਰਹੀ ਆ? ਰੋਹਿਣੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਲੱਗਿਆ ਕਿ ਮੈਨੂੰ ਮੌਕਾ ਮਿਲਿਆ ਤੁਹਾਨੂੰ ਮਿਲਣ ਲਈ ਤੇ ਅੱਜ ਗੱਲ ਕਰਨ ਲਈ, ਸਾਰਿਆਂ ਦੇ ਨਾਲ ਸ਼ੇਅਰ ਕਰਨ ਲਈ ਆਪਣੀ ਜਰਨੀ।
Yeah.
ਹਾਂਜੀ।
ਬਹੁਤ ਹੁੰਦਾ ਆ ਬਹੁਤ ਵਾਰੀ, you know ਜਦੋਂ ਤੁਸੀਂ ਛੋਟੇ ਸੀਗੇ, ਤੁਸੀਂ ਆਪਣੀ ਸਟੋਰੀ ਜ਼ਰਾ ਸ਼ੇਅਰ ਕਰੋ ਕਿ ਤੁਸੀਂ ਅਮ, ਇੱਥੇ ਦੇ ਬੋਰਨ ਐਂਡ ਰੇਜ਼ਡ ਸੀਗੇ, ਤੁਹਾਡੇ ਪੇਰੈਂਟਸ ਕਦੋਂ ਆਏ ਸੀ, ਤੇ ਜਿਹੜਾ ਬੱਚਿਆਂ ਦੇ ਇੱਥੇ ਦੂਜੇ ਮੁਲਕਾਂ 'ਚ ਆ ਕੇ, ਜੇ ਸਾਡੇ ਲਈ ਤਾਂ ਸਾਡਾ ਪਹਿਲਾ ਮੁਲਕ ਹੈਗਾ ਆ, ਬਟ ਪੇਰੈਂਟਸ ਨੂੰ ਐਡਜਸਟਮੈਂਟ ਕਰਨੀ ਤੇ ਬੱਚੇ ਕਿਵੇਂ ਗਰੋ ਅਪ ਹੁੰਦੇ and how she was brave and ਇਹਨਾਂ ਦੀ ਜਰਨੀ ਛੋਟੇ ਹੁੰਦਿਆਂ ਤੋਂ।
ਯਾ, ਆਈ ਮੀਨ, ਸ਼ੁਰੂ ਤੋਂ ਮਾਂ-ਬਾਪ ਤਾਂ ਆਏ ਸੀਗੇ, ਉੱਨੀ ਸੌ ਸੱਤਰ ਦੀ ਗੱਲ ਹੈ ਐਕਚੁਅਲੀ। ਮੰਮੀ ਪਹਿਲਾਂ ਆਏ ਸੀਗੇ, ਮੇਰੇ ਨਾਨਾ ਜੀ ਦੀ ਡੈਥ ਹੋ ਗਈ ਸੀ। ਚੌਦਾਂ ਸਾਲ ਚੌਦਾਂ ਸਾਲ ਦੇ ਸੀਗੇ ਜਦੋਂ ਆਏ ਸੀ ਅ, ਨਾਨੀ ਦੇ ਨਾਲ ਤੇ ਅ, ਮਾਸੀ, ਦੋ ਮਾਸੀਆਂ ਆਏ ਸੀਗੇ ਤੇ ਮੇਰੇ ਮਾਮਾ ਜੀ। ਤੇ ਅ, ਮੰਮੀ ਫਿਰ ਹਾਈ ਸਕੂਲ ਇੱਥੇ ਉਹਨਾਂ ਨੇ ਪੜ੍ਹਾਈ ਕੀਤੀ।
ਹਮਮ
ਆਬਵੀਅਸਲੀ ਪੈਸਿਆਂ ਦੀ ਅ, ਮਤਲਬ ਮੁਸ਼ਕਿਲ ਸੀ ਉਸ ਉਦੋਂ।
ਡੈਫੀਨਿਟਲੀ।
ਤੇ ਦਸ ਕੁ ਗ੍ਰੇਡ 'ਚ ਸੀਗੇ ਜਦੋਂ ਨਾਨੀ ਜੀ ਨੇ ਕਿਹਾ ਕਿ ਤੈਨੂੰ ਕੰਮ ਕਰਨਾ ਪੈਣਾ, ਤੇ ਕੰਮ ਕਰਨ ਲੱਗ ਗਏ ਹਨਾ, ਫੈਮਿਲੀ ਨੂੰ ਸਪੋਰਟ ਕਰਨਾ, ਘਰ ਚਲਾਉਣਾ।
ਯਾ, ਕਰਨਾ ਪੈਂਦਾ ਆ।
ਤੇ ਅ, ਫਿਰ ਉਹਨਾਂ ਨੂੰ ਇੰਟਰਸਟ ਸੀਗਾ ਕੇਅਰ ਏਡ ਦਾ ਕੋਰਸ ਕਰਨ ਲਈ।
ਬਹੁਤ, ਯਾ।
ਉਦੋਂ ਥੋੜ੍ਹਾ ਜਿਹਾ ਸੌਖਾ ਸੀ ਤੇ ਉਦੋਂ ਯੂਨੀਅਨ ਜੌਬ ਮਿਲਦਾ ਸੀ, ਇਸ ਕਰਕੇ ਉਹ ਜ਼ਿਆਦਾ ਮਤਲਬ ਉਹਦੇ ਵੱਲ ਧਿਆਨ ਦਿੰਦੇ ਪਏ ਸੀ।
Yeah,
ਉਹ ਝੂਠ ਬੋਲ ਕੇ ਮੇਰੇ ਨਾਨੀ ਨੂੰ ਜਾਣ ਬੁੱਝ ਕੇ ਕਹਿੰਦੀ ਸੀ- ਕਹਿੰਦੇ ਸੀ ਕਿ ਮੈਂ ਕੰਮ ਤੇ ਜਾਂਦੀ ਪਈ ਹਾਂ।
yeah,
ਐਕਚੁਅਲੀ ਅਸਲ 'ਚ ਉਹ ਸਕੂਲ ਪੜ੍ਹਾਈ ਕਰਨ ਜਾਂਦੇ ਸੀ।
good for her.
ਤੇ ਹਨਾ, ਤੇ ਕੇਅਰ ਏਡ ਦਾ ਉਹਨਾਂ ਨੇ ਕੋਰਸ ਕਰਕੇ ਫਿਰ ਉਹਨਾਂ ਨੇ ਅਪਲਾਈ ਕੀਤਾ ਹਸਪਤਾਲ 'ਚ ਤੇ ਜੌਬ ਲੱਗ ਗਈ ਉਹਨਾਂ ਦੀ।
Yeah.
ਤੇ ਜਦੋਂ ਯੂਨੀਅਨ ਜੌਬ ਮਿਲਿਆ, ਫਿਰ ਸਾਡੀ ਪੜ੍ਹਾਈ, ਮਤਲਬ ਬੈਨੀਫਿਟਸ ਵੀ ਮਿਲਦੇ ਸੀ ਹਨਾ ਪੱਚੀ ਪੱਚੀ ਸਾਲ ਤੱਕ ਜੇ ਤੁਸੀਂ ਯੂਨੀਵਰਸਿਟੀ ਜਾਓ।
mm-hmm. Yeah. Wow.
ਤੇ ਇਸ ਤਰ੍ਹਾਂ ਅਸੀਂ ਅੱਗੇ ਹੋਏ ਐਕਚੁਅਲੀ, ਇਸ ਤਰ੍ਹਾਂ ਸਾਨੂੰ ਓਪਰਚੁਨਿਟੀਜ਼ ਮਿਲੇ। ਤੇ ਮੇਰੀ ਤੇ ਮੇਰੀ ਛੋਟੀ ਭੈਣ, ਤੇ ਉਹ ਵੀ ਹੁਣ ਪੋਲਿਟਿਕਸ 'ਚ ਕੰਮ ਕਰਦੀ ਹੈ। ਵੈਸੇ ਉਹ ਲੇਬਰ ਮੂਵਮੈਂਟ 'ਚ ਹੈਗੀ ਹੈ, ਆਪਣੀ ਪੋਲਿਟਿਕਸ ਦੀ ਗਵਰਨਮੈਂਟ ਰਿਲੇਸ਼ਨਸ ਕਰਦੀ ਹੈ B C general EMPLOYEES union ਲਈ।
Got it.
ਤੇ ਅ, ਪਰ ਅਸੀਂ ਦੋਨਾਂ ਨੇ ਐਕਚੁਅਲੀ ਸ਼ੁਰੂ ਕੰਮ ਅ, ਕੰਮ ਸ਼ੁਰੂ ਕੀਤਾ ਪੋਲਿਟਿਕਸ ਦੇ ਵਿੱਚ ਦਸ ਸਾਲ ਪਹਿਲਾਂ ਦੀ ਗੱਲ ਹੈ, ਬਾਰਾਂ ਕੁ ਸਾਲ ਹੋ ਗਏ ਐਕਚੁਅਲੀ ਹੁਣ। ਤੇ ਵੋਲੰਟੀਅਰ ਕਰਨ ਸ਼ੁਰੂ ਕੀਤਾ।
ਹਾਂਜੀ।
ਪਰ ਸ਼ੁਰੂ ਤੋਂ ਅਸੀਂ ਮਤਲਬ ਖੁੱਲ੍ਹੇ ਹੋ ਕੇ ਗੱਲ ਕਰਦੇ ਸੀ ਘਰ ਦੇ ਵਿੱਚ, ਸਪੈਸ਼ਲੀ ਆਪਣੇ ਮਾਮ ਦੇ ਨਾਲ, ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਉਹਨਾਂ ਨੂੰ ਆਪਸ਼ਨਸ ਨਹੀਂ ਸੀ ਮਿਲੇ ਉਦੋਂ।
mm-hmm. Right.
ਤੇ ਨਾਨੀ ਜੀ ਜ਼ਿਆਦਾ ਸਟ੍ਰਿਕਟ ਸੀਗੇ ਆਬਵੀਅਸਲੀ, ਬੱਚੇ ਵੀ ਹੁਣ ਸੰਭਾਲਨੇ ਹੈ ਤੇ ਔਖਾ ਸੀ ਇੱਕ ਦੂਸਰੇ ਦੇਸ਼ 'ਚ ਹਨਾ ਹੋ ਕੇ।
Right. Yeah.
ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਚਾਹੁੰਦੀ ਸੀ ਕਿ ਤੁਹਾਨੂੰ ਚੋਇਸ ਮਿਲੇ, ਤੇ ਉਹ ਸਭ ਤੋਂ ਵੱਡੀ ਗੱਲ ਸੀ ਉਹਨਾਂ ਦੇ ਲਈ ਕਿ ਉਹਨਾਂ ਦਾ ਅਰੇਂਜ ਮੈਰਿਜ ਹੋਇਆ ਸੀ, ਉਹਨਾਂ ਦਾ ਸਾਰਾ ਕੁਝ ਜਿਹੜਾ ਵੀ ਪ੍ਰਬੰਧ ਸੀ ਆਪਣੀ ਜ਼ਿੰਦਗੀ ਲਈ, ਉਹ ਨਾਨੀ ਦੀ ਡਿਸੀਜਨ ਸੀਗੀ, ਉਹਨਾਂ ਦੀ ਨਹੀਂ।
Yeah. Yeah.
ਉਹ ਚਾਹੁੰਦੇ ਸੀ ਕਿ ਸਾਡੀ ਆਪਣੀ ਹੋਵੇ। ਸੋ ਸ਼ੁਰੂ ਤੋਂ ਅਸੀਂ ਖੁੱਲ੍ਹੇ ਹੋ ਕੇ ਗੱਲ ਕਰਦੇ ਸੀ। ਸਕੂਲ ਦੇ ਵਿੱਚ ਵੀ ਜਦੋਂ ਵੀ ਮੈਨੂੰ ਕੁਝ ਨਹੀਂ ਸਹੀ ਲੱਗਿਆ, ਉਦੋਂ ਮੈਂ ਸੁਣਾਉਂਦੀ ਸੀ ਟੀਚਰਾਂ ਨੂੰ ਤੇ ਹਾਂ ਬਿਲਕੁਲ ਬਿਲਕੁਲ ਤੇ ਉਹਨਾਂ ਨੂੰ ਚੰਗਾ ਨਹੀਂ ਲੱਗਿਆ ਆਬਵੀਅਸਲੀ।
You speak up, right? You used to speak up. Yeah.
ਪਨਿਸ਼ਮੈਂਟ ਫਿਰ ਮਿਲਦੇ ਸੀ ਹਨਾ ਕਿ ਇਹ ਕੁੜੀ ਪ੍ਰੋਬਲਮ ਹੈਗੀ ਹੈ, ਇਹ ਪ੍ਰੋਬਲਮਸ ਕ੍ਰੀਏਟ ਕਰਦੀ ਹੈ। ਫਿਰ ਜਿੱਥੇ ਵੀ ਤੁਸੀਂ ਸਕੂਲ ਜਾਓ, ਉੱਥੇ ਵੀ ਫਾਈਲ ਵੀ ਨਾਲ ਨਾਲ ਹੀ ਜਾਂਦੇ ਆ।
Yeah, ਨਾਲ ਨਾਲ ਫੋਲੋ ਕਰਦੀ ਆ।
ਤੇ ਮੈਂ ਇੱਕ ਉਦੋਂ ਕਹਿੰਦੇ ਸੀ ਬਿਹੇਵੀਅਰਲੀ ਚੈਲੰਜਡ, ਉੱਥੇ ਉਹਨਾਂ ਨੇ ਮੈਨੂੰ ਸਕੂਲ 'ਚ ਭੇਜਿਆ। ਦਸ ਵਜੇ ਸ਼ੁਰੂ ਕਰਨਾ, ਢਾਈ ਕੁ ਵਜੇ ਫਿਨਿਸ਼ ਕਰਨਾ, ਪਿਓਰਲੀ ਐਕੈਡੈਮਿਕ ਸੀਗਾ।
ਹਮ
ਤੇ ਉੱਥੇ ਮੇਰੇ ਗ੍ਰੇਡਸ ਤਾਂ ਠੀਕ ਸੀਗੇ, ਇਦਾਂ ਕੋਈ ਪ੍ਰੋਬਲਮ ਨਹੀਂ ਸੀ, and I graduated with distinction.
ਹਮ
ਤੇ ਫਿਰ ਫਿਰ ਮੰਮੀ ਚਾਹੁੰਦੇ ਸੀ ਮੈਂ ਵਕੀਲ ਬਣਾ, ਜਸਲੀਨ ਮੇਰੀ ਭੈਣ ਉਹ ਡਾਕਟਰ ਬਣੇ।
Yeah.
ਅਸੀਂ ਦੋਨੋਂ ਹੀ ਪੋਲਿਟਿਕਸ ਤੇ ਲੇਬਰ ਚ ਗਏ ਤੇ ਮੰਮੀ ਕਹਿੰਦੇ ਪਤਾ ਨਹੀਂ ਕਿੱਦਾਂ ਤੁਸੀਂ ਇਦਾਂ <laughs> ਬਣ ਗਏ। ਪਰ ਆਬਵੀਅਸਲੀ ਜਿੱਥੇ ਉਹਨਾਂ ਨੇ ਕੰਮ ਕੀਤਾ, ਜਿੱਥੇ ਉਹਨਾਂ ਨੇ ਤਰੱਕੀ ਕੀਤੀ, ਅਸੀਂ ਵੇਖਿਆ, ਅਸੀਂ ਉਸੇ ਪਾਸੇ ਚੱਲ ਗਏ।
Yeah. Yeah. Yeah.
ਯਾ
And and you're making a difference. ਤੁਸੀਂ you're doing something, Rohini, and ਤੁਸੀਂ ਕੁਛ ਇਕੱਲੇ ਆਪਣੇ ਲਈ ਨਹੀਂ ਕਰ ਰਹੇ, women, ਬੱਚਿਆਂ ਲਈ ਤੇ ਹੋਰ ਕਿੰਨੇ ਲੋਕ ਹੈਗੇ ਆ ਜਿਨ੍ਹਾਂ ਦੀ ਆਵਾਜ਼ ਨਹੀਂ ਹੈਗੀ, ਤੁਸੀਂ ਉਹਨਾਂ ਦੀ ਆਵਾਜ਼ ਬਣ ਰਹੇ ਹੋ।
ਯਾ ਬਿਲਕੁਲ।
Right? And I'm sure ਤੁਹਾਡੀ ਮੰਮੀ ਬਹੁਤ ਪ੍ਰਾਊਡ ਹੋਣੇ ਆ ਕਿ ਇੱਕ ਤਾਂ ਦਿਮਾਗ ਵਿੱਚ ਗੱਲ ਹੁੰਦੀ ਨਾ ਕਿ ਬੱਚੇ ਜਾਂ ਤਾਂ ਡਾਕਟਰ ਬਣ ਜਾਂ ਬੱਚੇ ਵਕੀਲ ਬਣ ਜਾਂ ਇੰਜੀਨੀਅਰ ਬਣ। um I just ਆਪਣੀ ਕੱਲੀ ਕਮਿਊਨਿਟੀ ਦੇ ਵਿੱਚ ਨਹੀਂ, I notice in the Asian, Chinese and other communities ਦੇ ਵਿੱਚ um, ਕਿ ਬੱਚੇ ਸਾਡੇ ਆਹ ਤਿੰਨ ਲਾਈਨਾਂ ਹੋਣ। I think you know politics are not bad, ਠੀਕ ਹੈ ਕਿ ਨਹੀਂ? It's not easy, and ਆਪਣੇ ਮੂਹਰੇ ਐਗਜ਼ਾਮਪਲ ਬੈਠੇ ਹੈਗੇ ਹੁਣੀ ਰਾਈਟ now. ਤੁਹਾਡੇ ਕਿੰਨੇ ਤੁਸੀਂ ਭੈਣ ਭਰਾ ਹੋ?
ਇੱਕ ਛੋਟੀ ਭੈਣ, ਐਕਚੁਅਲੀ ਅੱਜ ਹੀ ਉਹਦਾ ਜਨਮ ਦਿਨ ਹੈ।
So, oh, well, happy birthday to her.
<laughs> Thank you.
Yeah, how, how far apart are you guys?
Actually ਅਸੀਂ ਦੋਨੋਂ ਸੈਂਤੀ ਸਾਲ ਦੇ ਹੈਗੇ ਆ ਹੁਣ ਇਸ ਵੇਲੇ। We're Irish twins, so we're ten and a half months apart.
Oh, wow. Okay.
So my birthday is next month, and then I'll become thirty ਸਾਲ and she will be ਸੈਂਤੀ।
Got it. Yeah. Wow. And she's young, guys. Yes.
Yeah, yeah.
Wow. Okay. Um, ਇੱਕ ਤੁਹਾਨੂੰ ਮੈਂ ਗੱਲ ਪੁੱਛਣਾ ਚਾਹੁੰਦੀ ਸੀਗੀ, ਜਿਹੜੀ ਮੈਂਟਲ ਹੈਲਥ ਹੈਗੀ ਆ, ਅਵੇਅਰਨੈਸ, ਅਸੀਂ ਹੁਣੇ ਪਹਿਲਾਂ ਇੱਕ ਪੋਡਕਾਸਟ ਅੱਜ ਕੀਤਾ ਸੀਗਾ ਇੱਕ ਹੋਰ ਮੈਂਟਲ ਹੈਲਥ ਅਵੇਅਰਨੈਸ ਤੇ ਆਪਣੀ community, South Asian community, I think other communities as well, ਤੁਹਾਨੂੰ ਲੱਗਦਾ ਕਿ ਬਹੁਤ ਵਾਰੀ ਜਿਹੜੇ ਥਾਟਸ ਹੁੰਦੀਆਂ ਆ ਦਬਾਈਆਂ ਜਾਂਦੀਆਂ ਜਾਂ ਕਿਹਾ ਜਾਂਦਾ ਹੈ ਕਿ ਤੁਸੀਂ ਆਹ ਫੀਲਡ 'ਚ ਨਹੀਂ ਜਾ ਸਕਦੇ, ਜਾਂ ਸਪੋਰਟ ਸਿਸਟਮ ਕਈ ਘਰਾਂ ਦਾ ਬ੍ਰੋਕਨ ਹੋਊਗਾ ਸ਼ਾਇਦ ਤੁਹਾਡੇ, ਇਵਨ ਯੋਰ ਮਮ, ਉਹਨਾਂ ਨੇ ਸੀ ਚਲੋ ਇਹ ਫੀਲਡ ਚਲਿਆ, ਪਰ ਤੁਹਾਡੇ it was in your blood already you know ਤੁਹਾਨੂੰ ਲੱਗਦਾ ਕਿ ਮੈਂਟਲ ਹੈਲਥ ਦੀ ਕੋਈ ਹੈਗਾ ਕੋਈ ਦਬਾਅ ਕਈ ਲੋਕਾਂ ਨੂੰ ਹੈਗਾ that maybe want to go somewhere and they can't get to their full potential ਇਹ ਕਰਕੇ?
ਹਾਂਜੀ। ਐਕਚੁਅਲੀ ਪਿਛਲੇ ਜਨਰੇਸ਼ਨ ਦੀ ਗੱਲਾਂ ਨੇ।
Yeah.
ਦੇਖੋ, ਉੱਨੀ ਸੌ ਸੰਤਾਲੀ ਦੇ ਵਿੱਚ ਪਾਰਟੀਸ਼ਨ ਹੋਇਆ।
Yeah.
ਉਸ ਵਕਤ ਜਿਹੜੇ ਵੀ ਲੋਕ ਸੀਗੇ ਦੋਨੋਂ ਪਾਸੇ, ਪਾਕਿਸਤਾਨ ਤੇ ਇੰਡੀਆ, ਉਹ ਡਿਸਪਲੇਸ ਹੋ ਗਏ ਤੇ ਉਹ ਬਹੁਤ ਔਖਾ ਟਾਈਮ।
Yeah. Yeah.
ਮੇਰੇ ਨਾਨੀ ਜੀ ਵੀ ਪਾਕਿਸਤਾਨ ਸਾਈਡ ਤੋਂ, ਲਾਹੌਰ ਤੋਂ ਹੈਗੇ ਸੀ ਜਾਂ ਲਾਇਲਪੁਰ, ਹੁਣ ਮੈਨੂੰ ਯਾਦ ਨਹੀਂ ਪਰ Yeah, there you go.
Yeah. My nani's from Lyallpur too. Yeah.
Yeah, Lyallpur.
Yeah.
Um, ਤੇ ਹੁਣ ਫੈਸਲਾਬਾਦ ਫੈਸਲਾਬਾਦ ਬੁਲਾਉਂਦੇ ਆ ਹਨਾ।
Faisalabad ਕਹਿੰਦੇ ਆ, right.
ਤੇ ਉਹਨਾਂ ਨੇ ਫਿਰ ਸਾਰਾ ਕੁਝ ਵੇਖਿਆ। ਉਹਨਾਂ ਦੀ ਉਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਸੀ ਉਸ ਵੇਲੇ, ਤੇ ਮਤਲਬ ਚੌਦਾਂ ਸਾਲ ਹੋ ਗਏ, ਹੁਣ ਤੁਸੀਂ ਇੰਡੀਆ ਪਹੁੰਚ ਗਏ ਦੂਸਰੇ ਪਾਸੇ, ਹਨਾ, ਅੰਮ੍ਰਿਤਸਰ 'ਚ, ਤੇ ਉਹਨਾਂ ਨੂੰ ਉਹਨਾਂ ਦਾ ਵਿਆਹ ਹੋ ਗਿਆ ਉਸ ਤੋਂ ਬਾਅਦ, ਮਤਲਬ ਤਿੰਨ ਚਾਰ ਮਹੀਨੇ ਦੀ ਗੱਲ ਸੀਗੀ।
Yeah. ਹਮ ਹਮ
ਤੇ ਉਹਨਾਂ ਨੇ ਨਾ ਹੀ ਕਾਉਂਸਲਿੰਗ ਕੀਤੀ, ਨਾ ਹੀ ਕੋਈ ਥੈਰੇਪੀ ਕੀਤੀ। ਉਹਨਾਂ ਨੇ ਉਹਨਾਂ ਮ- ਮਤਲਬ ਉਹਨਾਂ ਦੇ ਮਾਪੇ ਦੀ ਮੈਨੂੰ ਸਾਰੀ ਗੱਲ ਨਹੀਂ ਪਤਾ ਹੁਣ, ਪਰ ਇੰਨਾ ਤੇ ਮੈਂ ਸਮਝ ਸਕਦੀ ਹਾਂ ਇੱਕ ਲੇਡੀ ਹੋ ਕੇ ਕਿ ਉਹਨਾਂ ਦਾ ਸ਼ਾਇਦ ਡਿਸੀਜਨ ਵੀ ਨਹੀਂ ਸੀ ਉਸ ਵੇਲੇ, ਮਤਲਬ ਛੋਟੇ ਬੱਚੇ ਹੋ ਕੇ, ਹਨਾ, ਤੇ ਵਿਆਹ ਹੋ ਗਿਆ।
Yeah. ਉਸ time ਪੁੱਛਿਆ ਨਹੀਂ ਜਾਂਦਾ ਸੀ ਇੰਨਾ, ਮੈਨੂੰ ਲੱਗਦਾ।
ਨਹੀਂ।
ਡਿਪੈਂਡਿੰਗ, ਰਾਈਟ, ਫੈਮਿਲੀ ਦੇ ਉੱਤੇ um wow.
ਨਹੀਂ। ਤੇ ਸੱਤ ਬੱਚੇ, ਹਨਾ, ਸੱਤ ਬੱਚੇ, then husband dies at like I think she was forty-two or something like that.
That's tough. That's tough.
ਤੇ You know ਇਦਾਂ ਉਹਨਾਂ ਨੂੰ ਸ਼ਾਇਦ ਫੀਲ ਹੋਇਆ ਕਿ ਮੈਂ ਤਾਂ ਕੁਝ ਨਹੀਂ ਦੇਖਿਆ, ਨਾ ਹੀ ਮੇਰੀ ਕੋਈ ਆਪਸ਼ਨ ਸੀਗੀ, ਤੇ ਉਹ ਜਿਹੜਾ ਸਟ੍ਰੈਸ ਸੀ ਸਰੀਰ 'ਚ ਅੰਦਰ ਰੱਖਿਆ, ਦਬਾਇਆ ਇੰਨਾ ਜ਼ਿਆਦਾ ਕਿ ਜਲਦੀ ਗੁੱਸੇ ਹੁੰਦੇ ਆ ਲੋਕੀ, ਇਦਾਂ ਹੁੰਦੇ ਆ।
ਅੰਦਰ ਰੱਖੇ ਰੱਖਿਆ। ਹਮਮ
ਇਸ ਤਰ੍ਹਾਂ ਸਾਨੂੰ ਪਤਾ ਲੱਗ ਜਾਂਦਾ ਕਿ ਮੈਂਟਲ ਹੈਲਥ ਤੇ ਕੋਈ ਇਸ਼ੂ ਹੈ, ਹਨਾ।
Yeah.
ਅੰਦਰੋਂ ਗੱਲ ਨਾ ਹੀ ਉਹ ਸਹਿ ਸਕਦੇ ਆ ਕੁਛ, ਨਾ ਹੀ ਉਹ ਸੋਚ ਸਕਦੇ ਆ ਮਤਲਬ ਹਿਸਟਰੀ ਬਾਰੇ ਕਿ ਸਾਡੇ ਨਾਲ ਕੀ ਹੋਇਆ।
Yeah.
ਉਹਨਾਂ ਨੇ ਅੱਜ ਤੱਕ ਸਾਨੂੰ ਜ਼ਿਆਦਾ ਕੁਝ ਦੱਸਿਆ ਨਹੀਂ, ਬਸ ਉਹਨਾਂ ਨੇ ਇਸ ਤਰ੍ਹਾਂ ਦੱਸਿਆ ਕਿ ਮੈਂ ਇੰਡੀਆ ਕਿਸ ਤਰ੍ਹਾਂ ਪਹੁੰਚੀ, ਪਰ ਜਿਹੜੇ ਦੂਸਰੇ ਡੀਟੇਲਸ ਹੈ, ਕੁਛ ਨਹੀਂ।
ਉਹਨਾਂ ਨੇ ਫਿਰ ਇੱਕ ਜਦੋਂ ਦਬਾ ਲਏ ਅੰਦਰ ਹੀ ਆਪਣੇ, ਰਾਈਟ?
ਬਿਲਕੁਲ। ਤੇ ਫਿਰ ਬੱਚੇ ਵੀ ਇਹੀ ਵੇਖਦੇ ਆ। ਇਹ ਵੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਸੀ ਕਿ ਲੋਕੀ ਕਹਿੰਦੇ ਆ ਕਿ ਐਸਪੈਸ਼ਲੀ ਬੱਚਿਆਂ ਦੇ ਨਾਲ ਕਿ ਤੂੰ ਆਹ ਨਹੀਂ ਕਰਨਾ, ਇਹ ਨਹੀਂ ਕਰਨਾ, ਹਨਾ।
ਹਮਮ
ਇਹ ਵੀ ਗੱਲ ਹੈ ਕਿ ਜਦੋਂ ਰਿਲੇਟਿਵਸ ਆਉਂਦੇ ਆ ਨਾਲ ਜਾਂ ਫੈਮਿਲੀ ਹੁੰਦੇ ਆ ਨਾਲ, ਐਕਸਟੈਂਡਡ ਫੈਮਿਲੀ ਕੁਝ ਗੱਲ ਕਰਦੇ ਆ, ਪਤਾ ਲੱਗ ਜਾਂਦਾ, ਉੱਥੇ ਮੈਸੇਜ ਪਾਸ ਹੁੰਦਾ ਕਿ ਤੁਸੀਂ ਅੱਗੇ ਇਸ ਤਰ੍ਹਾਂ ਨਹੀਂ ਹੋ ਸਕਦੇ, ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ ਜਾਣਾ, ਕਿਚਨ 'ਚ ਜਾਓ, ਕੰਮ ਕਰੋ, ਚਲੋ ਐਜੂਕੇਸ਼ਨ ਵੀ ਪੜ੍ਹ ਲਓ, ਵਧੀਆ ਬੱਚਿਆਂ ਲਈ, ਤੇ ਬੱਚਿਆਂ ਪਾਲੋ ਤੇ ਬਸ, ਹਨਾ, ਹਸਬੈਂਡ ਨੂੰ ਸਰਵ ਕਰਨਾ।
Oh yeah.
ਇਹ ਸਾਡਾ ਕਾਰਨ ਹੈ ਇਸ ਪਲੈਨਟ ਤੇ? ਨਹੀਂ, ਨਹੀਂ, ਬਿਲਕੁਲ ਨਹੀਂ।
Right. There's
ਅਸੀਂ ਅਸੀਂ ਸਾਡੇ ਵੀ ਮੁੱਦੇ ਹੈਗੇ ਆ, ਲੇਡੀਜ਼ ਦੇ ਮੁੱਦੇ, ਉਹ ਅਸੀਂ ਅੱਗੇ ਕਰਨੇ ਆ।
yeah.
ਤੇ ਮੈਂਟਲ ਹੈਲਥ ਇੱਥੇ ਵੀ, ਮਤਲਬ ਦੇਖੋ, ਕੋਵਿਡ ਦੇ ਟਾਈਮ 'ਚ ਬਹੁਤ ਔਖਾ ਸੀ ਲੋਕੀ ਲਈ, ਤੇ ਫਿਰ ਘਰ 'ਚ ਫਸੇ ਰਹਿਣ ਬੱਚਿਆਂ ਨਾਲ, ਤੇ ਡੋਮੈਸਟਿਕ ਵਾਇਲੈਂਸ ਰੇਟਸ ਵੀ ਬਹੁਤ ਅੱਗੇ ਹੋ ਗਏ ਪਹਿਲੇ ਨਾਲੋਂ, ਕਿਉਂਕਿ ਨਾ ਹੀ ਉਹ ਬਾਹਰ ਜਾ ਸਕਦੇ ਸੀ, ਨਾ ਹੀ ਕੁਝ ਕੰਮ ਵੀ ਨਹੀਂ ਸੀ ਕਰ ਸਕਦੇ, ਸੋ ਸਾਰੇ ਫਰਸਟ੍ਰੇਸ਼ਨ ਨਿਕਲ ਆਏ ਬਾਹਰ।
Yeah. Yeah. Yeah.
ਤੇ ਉਦੋਂ ਵੀ suicide rates, domestic violence rates, ਉਹ ਸਾਰੇ ਮਤਲਬ ਅਸੀਂ ਦੇਖਿਆ ਹਨਾ ਕਿ ਇਨਕਲਾਈਨ ਹੋ ਗਿਆ।
Yeah.
ਹੁਣ ਚਲੋ ਬਾਹਰ ਹੁਣ ਲੋਕੀ ਜਾਂਦੇ ਆ, ਕੰਮ ਕਰਦੇ ਆ, ਅਸੀਂ ਥੋੜਾ ਜਿਹਾ ਫਰਕ ਵੇਖਿਆ, ਪਰ ਜਿਹੜੇ ਪੈਸੇ ਵੀ ਉਹਨਾਂ ਨੂੰ ਨਹੀਂ ਮਿਲੇ ਉਸ ਵੇਲੇ, ਹੱਲੇ ਵੀ ਉਹ ਹੁਣ ਕੋਸ਼ਿਸ਼ ਕਰਦੇ ਪਏ ਆ ਅੱਗੇ ਹੋਣ ਲਈ, ਪਰ ਉਹ ਹੁੰਦਾ ਨਹੀਂ ਪਿਆ।
See, I think ਬਹੁਤ ਵਾਰੀ ਗੱਲਾਂ ਇਸ ਤਰ੍ਹਾਂ ਵੀ ਹੋ ਜਾਂਦੀਆਂ ਕਿ Being at home, ਇੱਕ ਤਾਂ ਆਪਾਂ ਘਰੇ ਬਹਿੰਦੇ ਆ, ਰਹਿੰਦੇ ਆ, ਬਟ ਚੌਵੀ ਘੰਟੇ ਜਦੋਂ ਤੁਸੀਂ, ਕੋਵਿਡ ਦਾ ਨਾ ਡਰ ਸੀਗਾ ਉਸ ਟਾਈਮ ਤੇ ਕਿ ਲੋਕ ਕਹਿੰਦੇ ਸੀ ਨਾ ਹਸਬੈਂਡ ਜਾਂ ਇੱਕ ਨੂੰ ਕਹਿੰਦੇ ਕਿ ਜੇ ਸ਼ਾਇਦ ਕੋਵਿਡ ਨਾ ਹੋ ਜਾਏ, ਉਹ ਉਹ ਰੂਮ 'ਚ ਨਹੀਂ ਜਾ ਸਕਦੇ ਸੀਗੇ, ਉਹਨਾਂ ਨੂੰ ਮਿਲ ਨਹੀਂ ਸਕਦੇ। ਕਿੰਨੇ ਗ੍ਰੈਂਡ ਪੇਰੈਂਟਸ, ਕਿੰਨੇ ਬੱਚੇ, ਬਹੁਤ ਕੁਝ ਦੇਖਿਆ। ਬਟ ਚੌਵੀ ਘੰਟੇ ਜੇ ਤੁਸੀਂ ਇੰਨਾ ਚਿਰ ਉਹੀ ਇਨਸਾਨ ਦੇ ਨਾਲ ਰਹਿਣਾ ਹੈ, ਤੁਸੀਂ ਕਿਸੇ ਹੋਰ ਨਾਲ ਗੱਲ ਨਹੀਂ ਕਰ ਸਕਦੇ, ਤੁਸੀਂ ਕਿਸੇ ਨੂੰ ਘਰੇ ਬੁਲਾਉਣ ਨੂੰ ਡਰਦੇ ਹੋ। I think for time I think for a while ਤੁਸੀਂ ਬੁਲਾ ਸਕਦੇ ਵੀ ਨਹੀਂ ਸੀਗੇ, ਤੁਸੀਂ ਕਿਸੇ ਘਰੇ ਨਹੀਂ ਜਾਣਾ, ਕਿਸੇ ਦੇ ਕੋਈ ਗੈਦਰਿੰਗਸ ਨਹੀਂ ਹੈਗੀ। ਫਿਰ ਲੁੱਕ ਲੁੱਕ ਕੇ ਲੋਕ ਗੈਦਰਿੰਗ ਕਰਨ ਲੱਗ ਪਏ ਸੀਗੇ। I think ਅੱਧੀ ਜਨਤਾ ਥੋੜੀ ਜਿਹੀ ਉਦੋਂ ਕੁ ਜਿੱਦਾਂ ਆਪਾਂ ਕਹਿ ਦਿੰਦੇ ਆ, you start losing it, right?
hmm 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 hmm
Domestic violence, women, children, ਜਿਨ੍ਹਾਂ ਦੇ ਘਰਾਂ ਦੇ ਵਿੱਚ ਛੋਟੇ ਹੁੰਦੇ ਉਹਨਾਂ ਨੇ ਦੇਖਿਆ ਹੀ ਇਹ ਕੁਛ ਹੈਗਾ, ਲੜਾਈ, ਝਗੜਾ, ਕੁੱਟਮਾਰ, right?
ਹਮਮ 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 Hmm
When they grow up, ਜਾਂ ਉਹ ਦੇਖਦੇ ਆ ਸਾਡੀ ਮਾਂ ਦੇ ਨਾਲ ਜਾਂ ਸਾਡੇ ਕਿਸੇ ਰਿਸ਼ਤੇ ਦਾ ਨਾ ਇਨਸਾਫੀ ਹੋ ਰਹੀ ਆ and nothing is being done about it, ਉਸ ਵੇਲੇ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼ ਉਠਾਉਣੀ ਚਾਹੀਦੀ ਆ, ਇਕੱਠੇ ਮਿਲ ਕੇ ਕੁਝ ਕਰਨਾ ਚਾਹੀਦਾ, ਪਰ ਬੱਚਿਆਂ ਤੋਂ ਸ਼ੁਰੂ ਹੋ ਜਾਂਦਾ।
ਹਮਮ ਹਮ ਹਮ ਸਟਿਗਮਾ ਬਹੁਤ ਹੈ, ਹਨਾ, ਕਿ ਲੋਕੀ ਕੀ ਕਹਿਣਗੇ, ਸਾਡੇ ਸਾਡੀ ਰੈਪਿਊਟੇਸ਼ਨ।
Yeah, big issue.
ਇਹ ਤੁਸੀਂ ਮੈਨੂੰ ਦੱਸੋ, ਸਾਡੇ ਸਾਡਾ ਕਿਉਂ ਬੋਝ ਹੈ ਕੁੜੀਆਂ ਦਾ family honour?
Yeah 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 ਐਗਜ਼ੈਕਟਲੀ.
ਕਿਉਂ ਕਿਉਂ ਆਦਮੀ ਕਿਉਂ ਨਾ ਲੈਣ family honour?
Yeah
ਸਾਡੀ ਕਿਉਂ ਹੋਵੇ ਇਕੱਲੇ ਦੀ?
yeah ਜੇ ਜਨਾਨੀ ਸਾਰਾ ਕੁਝ ਕਰ ਸਕਦੀ ਆ, right?
ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਹਨਾ? ਬਿਲਕੁਲ, ਦੇਖੋ ਅਸੀਂ ਅਸੀਂ ਦੋਨੋਂ ਬੈਠੇ ਆ ਤੁਹਾਡੇ ਨਾਲ ਹੀ, ਹਨਾ?
Everything pretty much, right? And give birth, right?
ਹਾਂ ਹਾਂ ਹਾਂ।
And give birth and ਕੰਮ ਤੇ ਜਾਂਦੇ ਆ, ਠੀਕ ਹੈ ਨਾ? ਕਿੰਨਾ ਕੁਝ ਹੁੰਦਾ ਆ ਤੇ ਕਿੰਨਾ you know office ਜਾ ਕੇ ਜਾਂ ਜਿੱਥੇ ਵੀ ਕੰਮ ਕਰਦੇ ਹੈਗੇ, ਘਰੇ ਆ ਕੇ ਜੀ ਉਹ ਵੀ ਕਰਨਾ। It's all natural, it's all you have to do this, ਆਹ ਹੁੰਦਾ ਆ, ਆਹ ਕੰਮ ਕਰਨਾ।
ਹਮ
ਬਾਅਦ ਵਿੱਚ ਜਿਵੇਂ ਘਰਿਆਂ ਨੂੰ ਕੋਈ ਗੱਲ ਹੁੰਦੀ ਆ, ਇਹ ਨਹੀਂ ਕਰ ਸਕਦੀ, ਇਹ ਬੁੜੀਆਂ ਨਹੀਂ ਕੰਮ ਕਰਦੀਆਂ ਜਾਂ ਬੁੜੀਆਂ ਨਹੀਂ ਤਾਂ ਬੋਲਦੀਆਂ, ਠੀਕ ਹੈ ਨਾ? ਕਿ ਚੁੱਪ ਕਰਕੇ ਸਹੀ ਚਲੋ। Why is it the ਬੋਝ ਲੇਡੀਜ਼ ਦਾ? ਬਜ਼ੁਰਗ ਮੇਰੀ ਬੀਬੀਆਂ ਨਾਲ ਗੱਲ ਹੁੰਦੀ ਆ, ਬਜ਼ੁਰਗ ਬੀਬੀਆਂ ਨਾਲ, ਕਈ ਸੱਤਰ ਸਾਲ ਦੀ, ਕੋਈ ਕਿੰਨੇ ਸਾਲ ਦੀ, eighties, right?
ਹਮ
ਉਹ ਕਹਿੰਦੇ ਸੀ ਸਾਰੀ ਉਮਰ ਗੱਲਾਂ ਦਬਾ ਕੇ ਰੱਖੀਆਂ, ਕਿਸੇ ਨੂੰ ਦੱਸਿਆ ਨਹੀਂ। That's just how they were raised. ਜਾਂ ਮੈਂ ਪਤਾ ਇੱਕ ਗੱਲ ਹੋਰ ਕੀ ਸੁਣਦੀ ਹੁੰਨੀ ਆ, ਸਾਨੂੰ ਸਾਡੇ ਅਹ, ਪਿਓ ਦੀ ਅੱਖ ਦੀ ਘੂਰ ਬਹੁਤ ਸੀ, ਅਸੀਂ ਇੱਦਾਂ ਡਰਦੇ ਸੀ ਜਾਂ ਇਦਾਂ ਸੀ।
ਹਮ ਹਮ
I hear these stories, right?
Yeah, absolutely.
ਕਿਉਂ? ਪਰ ਪਰ ਮੁੰਡੇ were allowed to go and do that.
ਦੇਖੋ ਦੇਖੋ ਤੁਸੀਂ ਮੇਰੇ ਵੱਲ ਵੇਖੋ, I'm like a guinea pig experiment.
Yeah.
My dad was a feminist in his own time.
Mm-hmm.
ਜਦੋਂ ਵੀ ਅਸੀਂ ਕਿਸੇ ਦੇ ਘਰ ਜਾਂਦੇ ਸੀ, ਹਨਾ, ਕੁੜੀਆਂ ਉੱਧਰ, ਆਦਮੀ ਉੱਧਰ, ਜੋ ਵੀ ਹਨਾ, ਕਿਚਨ 'ਚ ਲੱਗ ਜਾਂਦੇ ਆ, ਉਹ ਬੈਠ ਕੇ ਗੱਲਾਂ 'ਚ।
Yeah. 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 Yeah.
ਡੈਡ ਕਹਿੰਦੇ ਸੀ, ਮੇਰੇ ਨਾਲ ਆ ਕੇ ਬੈਠ, Philosophy ਦੀ ਗੱਲ, ਪੋਲਿਟਿਕਸ ਦੀ ਗੱਲ, ਕਰੰਟ ਇਵੈਂਟਸ ਦੀ ਗੱਲ ਤੂੰ ਵੀ ਕਰ ਸਾਡੇ ਨਾਲ।
Yeah. Hmm. Yeah.
ਤੇ ਉਹ ਕਹਿੰਦੇ ਸੀ ਕਿ ਤੂੰ ਸ਼ਾਈ ਨਾ ਹੋ, ਤੂੰ ਵੀ ਬੋਲ।
Right.
ਤੇ ਉਹਦੇ 'ਚ ਮੈਨੂੰ ਥੋੜ੍ਹਾ ਜਿਹਾ ਉਹ ਕੌਨਫੀਡੈਂਸ ਵੀ ਉਹਨਾਂ ਨੇ ਮਤਲਬ ਮੈਨੂੰ ਦਿਖਾਇਆ ਕਿ ਮੇਰੇ ਤੇਰੇ 'ਚ ਕੌਨਫੀਡੈਂਸ ਹੈਗੀ ਹੈ।
Yeah.
ਤੇ ਇਸ ਤਰ੍ਹਾਂ ਮੈਨੂੰ ਲੱਗਿਆ, ਓਕੇ, ਮੈਂ ਮੈਂ ਵੀ ਗੱਲ ਕਰ ਸਕਦੀ ਹਾਂ। ਸੋ ਜਦੋਂ ਆਦਮੀ ਹੁੰਦੇ ਆ, ਮੈਂ ਸ਼ਰਮਾਂਦੀ ਨਹੀਂ, ਜਿਹੜੀ ਗੱਲ ਮੈਂ ਕਰਨੀ ਹੈ ਫਰੈਂਕਲੀ ਮੈਂ ਕਵਾਂਗੀ, ਹਨਾ।
Yeah. Same here. <laughs> ਰਹਿੰਦੀ ਨੀ ਗੱਲਾਂ ਅੰਦਰ ਉਸ ਤੋਂ ਬਾਅਦ।
ਪਰ ਡੈਡ ਦੀ ਬਹੁਤ, ਮਤਲਬ ਇਹ ਸਾਡੀ ਡੈਡ ਦੀ ਵੀ ਗੱਲ ਹੁੰਦੀ ਹੈ ਨਾ ਘਰ 'ਚ ਕਿ ਤੁਸੀਂ ਆਗੂ ਬਣ ਕੇ ਤੁਸੀਂ ਕੀ ਦਿਖਾਣਾ ਹਨਾ ਸਾਡੇ ਘਰ ਪਰਿਵਾਰ ਦੇ, ਤੁਸੀਂ ਕੀ ਤੁਸੀਂ ਕੀ ਸਾਨੂੰ ਸਿਖਾਓਗੇ।
Yeah. Yes. Yeah. Yes.
ਤੇ ਉਹ ਕਹਿੰਦੇ ਸੀ ਸਾਰਿਆਂ ਨੂੰ, ਕਿਉਂਕਿ ਸਾਡੇ ਫੈਮਿਲੀ ਦੇ ਵਿੱਚ ਮੈਨੂੰ ਯਾਦ ਨਹੀਂ ਕਿਹੜਾ ਰਿਲੇਟਿਵ ਸੀਗਾ, ਪਰ ਮੰਮੀ ਨੇ ਕਿਸੇ ਨੂੰ ਫੋਨ ਕੀਤਾ ਕਿ ਘਰੇ ਬੱਚੀ ਹੋਈ ਹੈ, ਤੇ ਕਹਿੰਦੇ ਕਿ ਤੁਸੀਂ ਸਾਨੂੰ ਕਿਉਂ ਫੋਨ ਕੀਤਾ ਇਹਦੇ ਬਾਰੇ, ਹਨਾ।
Mm-hmm. Hmm. Wow.
ਤੇ ਹਾਂ, ਤੇ ਮੰਮੀ ਮੇਰੇ ਡੈਡੀ ਕਹਿੰਦੇ ਇਹ ਮੇਰਾ ਪੁੱਤਰ ਹੈ।
Wow. Yeah.
ਸੋ ਜਿਹੜੇ ਵੀ ਕੀ ਕਹਿ ਸਕਦੇ ਆ ਬੈਨੀਫਿਟਸ ਮਿਲਦੇ ਸੀ ਬੱਚਿਆਂ ਨੂੰ, ਮਤਲਬ ਬੋਇਜ਼ ਨੂੰ, ਉਹ ਵੀ ਮੈਨੂੰ ਮਿਲੇ ਕਿ ਤੂੰ ਬਾਹਰ ਜਾ ਕੇ ਕੋਐਡ ਹਾਕੀ ਖੇਲ ਲੈ, Volleyball ਖੇਡ।
Mm-hmm. Mm. Yeah.
ਉਹਨਾਂ ਨੇ ਮੈਨੂੰ ਮਾਰਸ਼ਲ ਆਰਟਸ ਪਾਇਆ ਜਦੋਂ ਮੈਂ ਛੋਟੀ ਛੋਟੀ ਸੀ, ਤੇ ਬਹੁਤ ਸਾਲ ਲਈ ਮੈਂ ਕੀਤਾ।
Yeah. Yeah. Yeah.
ਤੇ ਦੇਖੋ, ਇਹ ਵੀ ਇੱਕ ਗੱਲ ਹੈ ਕਿ ਲੇਡੀਜ਼ ਜਿਹੜੇ ਹੁੰਦੇ ਉਹ ਆਪਣੇ ਬੱਚਿਆਂ ਨੂੰ ਸੰਭਾਲਦੇ ਆ, ਉਹ ਵੀ ਫਿਰ ਆਪਣੇ ਦੂਸਰੇ ਲੇਡੀਜ਼ ਦੇ ਨਾਲ ਮਿਲ ਕੇ ਉਹ ਬੈਠਦੇ ਆ, ਜਦੋਂ ਇੱਕ ਦੂਜੇ ਨਾਲ ਉਹ ਗੱਲ ਕਰਦੇ ਆ ਕਿ ਸਾ ਮੇਰੇ ਨਾਲ ਆ ਹੋਇਆ ਆ ਹੋਇਆ, ਹਨਾ।
Yeah. Mm-hmm.
ਮਤਲਬ ਫੈਮਿਲੀ ਦੇ ਬਾਅਦ ਫੈਮਿਲੀ ਦੇ ਨਾਲ ਉਹ ਜ਼ਿਆਦਾ ਨਹੀਂ ਕਰਦੇ ਐਕਚੁਅਲੀ, ਦੋਸਤਾਂ ਦੇ ਨਾਲ, ਸਹੇਲੀਆਂ ਦੇ ਨਾਲ ਕੰਮ ਤੋਂ, ਹਨਾ, ਕਿ ਉਹ ਰੈਪਿਊਟੇਸ਼ਨ ਨਾ ਖਰਾਬ ਹੋਵੇ, ਹਨਾ।
Careful, they're very careful. Eggshells, ਕੀ ਗੱਲ ਕਰਨੀ, ਕੀ ਨਹੀਂ ਕਰਨੀ ਹੈ। ਸਹੀ ਆ।
ਪਰ ਤੁਸੀਂ ਸਹੀ ਜਾਓ, ਸਹੀ ਜਾਓ, ਤੁਸੀਂ ਸਫਰ ਕਰੀ ਜਾਓ, ਕਰੀ ਜਾਓ, ਕਿਉਂ ਕਿਉਂ?
Yeah. ਕਿੰਨਾ ਚਿਰ?
ਤੇ ਫਿਰ ਬੱਚਿਆਂ ਦੀ ਮੈਂਟਲ ਹੈਲਥ ਖਰਾਬ ਹੋਏਗੀ ਆਬਵੀਅਸਲੀ।
When? ਕਿਉਂਕਿ ਮਾਵਾਂ ਸਫਰ ਕਰਦੀਆਂ, ਨਾਨੀਆਂ ਦਾਦੀਆਂ ਸਫਰ ਕਰਦੀਆਂ ਹੈਗੀਆਂ, ਉਮਰਾਂ ਨਿਕਲ ਗਈਆਂ ਇਹਨਾਂ ਦੀਆਂ, ਇਹੀ ਕੰਮ ਦੇਖਦੀਆਂ ਝੱਲਦੀਆਂ।
ਬਿਲਕੁਲ ਬਿਲਕੁਲ, ਯਾ
ਕਿਚਨ ਜੋਗੀ ਤਾਂ ਜਨਾਨੀ ਮੈਂ ਨਹੀਂ ਮੰਨਦੀ ਹੈਗੀ, ਠੀਕ ਹੈ ਨਾ, ਕਿ ਉਹੀ ਕੰਮ ਜੇ ਜਨਾਨੀ ਬਾਹਰ ਜਾ ਕੇ ਅਹ, ਬੰਦੇ ਦੇ ਬਰਾਬਰ ਕੰਮ ਕਰ ਸਕਦੀ ਆ, ਸੋ ਕਿਚਨ ਦੇ ਵਿੱਚ ਵੀ ਉਹ ਵੀ ਹੈਲਪ ਕਰ ਸਕਦੇ, help with the kids, help with all that. ਜੇ ਦੋਨੇ ਮਿਲ ਕੇ ਚੱਲਣਗੇ, ਅੱਧੀ ਇਸ਼ੂਜ਼ ਮੁੱਕ ਜਾਣਗੀਆਂ। ਜੇ ਪੁਰਾਣੀ ਸੋਚ ਦਬਾ ਦੋਗੇ ਨਾ, ਅੱਧੀ ਇਸ਼ੂਜ਼ ਖਤਮ ਹੋ ਜਾਣੀਆਂ, right?
ਓ ਯਾ, ਬਿਲਕੁਲ, ਪਚੱਤਰ ਪਰਸੈਂਟ ਤੁਸੀਂ ਕਹਿ ਲਓ, ਬਿਲਕੁਲ ਬਿਲਕੁਲ ਬਿਲਕੁਲ।
Yeah, more than half, seventy-five percent, right?
ਯਾ।
ਥੋੜੀ ਜਿਹੀ ਪ੍ਰੋਬਲਮਸ ਰਹਿ ਜਾਣ ਤੇ ਉਹ ਤਾਂ ਬੰਦਾ ਫਿਰ ਆਪੇ ਰਿਜ਼ੋਲਵ ਕਰ ਲੈਂਦਾ, ਪਰ ਜਦੋਂ ਉਹ ਮੈਂ ਆ ਜਾਂਦੀ ਨਾ ਕਿ ਮੈਂ ਅਹ, ਜਿਹੜੀ ਜੇ ਕਈ ਜਿਹੜੇ ਸੋਚਦੇ ਹੋਣ, ladies, if you guys are listening, I really want to tell you guys, ਤੁਹਾਡੀ ਆਪਦੀ ਵੀ ਹਨਾ ਇੱਕ ਹੈਗਾ ਹੈ, ਤੁਸੀਂ ਠੀਕ ਹੈ ਨਾ, ਜਿਹੜੀ ਸੱਸਾਂ ਵੀ ਕਹਿੰਦੀਆਂ ਆਪਣੀਆਂ ਨੂੰਹਾਂ ਨੂੰ, right? Even that, I'm just saying ਕਿ ਹਰ ਇੱਕ ਦੀ ਆਵਾਜ਼ ਨੂੰ ਤੁਸੀਂ ਆਪਣੇ ਨੂੰਹਾਂ ਨਾਲ ਜਾਂ ਬੇਟੀਆਂ ਬਣ ਕੇ ਰੱਖੋ ਰੱਖ ਰੱਖੋ ਉਹਨਾਂ ਨੂੰ, ਠੀਕ ਹੈ ਕਿ ਨਹੀਂ? ਸਾਡੀ ਇਹ ਬੇਟੀਆਂ ਦੇ ਬਰਾਬਰ ਆ, ਕਦੀ ਫਰਕ ਨਾ ਕਰੋ ਤੇ ਇਸ਼ੂਜ਼ ਫਿਰ ਵੀ ਨਹੀਂ ਆਉਣੀਆਂ। ਬਟ ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਦੇ ਨਾਲ ਖੜੋ ਤੇ ਤੁਹਾਡੀ ਵੀ ਉਹ ਮੋਢੇ ਨਾਲ ਮੋਢਾ ਲਾ ਕੇ ਖੜਨਗੀਆਂ। ਇੱਕ ਮੈਂ ਬੜੀ ਚੀਜ਼ ਸੁਣਦੀ ਨਾ, women empowerment, guys, women empowerment, ਤੇ ਮੂੰਹ ਤੇ ਆਪਾਂ ਸਾਰੇ ਵੂਮਨ ਐਮਪਾਵਰਮੈਂਟ ਕਰਦੇ ਆ ਤੇ ਪਿੱਠ ਪਿੱਛੇ ਤੁਸੀਂ ਇੱਧਰ ਨੂੰ ਆਪਾਂ ਮੂੰਹ ਨਹੀਂ ਘੁਮਾਇਆ ਇੱਕ ਦੂਜੇ ਦੀ ਗੱਲਾਂ। ਸੋ ਇੱਕ ਦੂਜੇ ਦੇ ਨਾਲ ਖੜੋਗੇ ਨਾ, ਬਹੁਤ ਚੇਂਜਸ ਆ ਰਹੀਆਂ ਆ, ਬਹੁਤ ਚੇਂਜ। ਉਹ ਚੇਂਜ ਤੁਹਾਡੇ ਘਰ ਤੋਂ ਸ਼ੁਰੂ ਹੁੰਦੀ ਆ, ਤੁਹਾਡੇ ਤੋਂ ਸ਼ੁਰੂ ਹੁੰਦੀ। ਜੋ ਤੁਸੀਂ ਕਰੋਗੇ ਨਾ, ਤੁਹਾਡੇ ਬੱਚੇ ਦੇਖਦੇ ਆ, ਉਹ ਸਮਝਦੇ ਕਿ ਸਾਡੇ parents did this or this is okay, ਇਹ ਨਾਰਮਲ ਆ, ਅਸੀਂ ਸਿਹਾ, ਸਾਡੇ ਮਾਪਿਆਂ ਨੇ ਸਿਹਾ, ਤੁਹਾਨੂੰ ਵੀ ਕੁੱਟਮਾਰ ਸਹਿਣੀ ਪੈਣੀ ਆ।
ਤੇ ਦੇ ਤੇ ਦੇਖੋ ਸਾਰੇ ਪਾਸੇ ਹਨਾ ਸਾਨੂੰ ਇੰਪੈਕਟ ਤਾਂ ਹੁੰਦਾ।
ਕਿਉਂ? Yeah.
ਜਿਸ ਤਰ੍ਹਾਂ ਜਦੋਂ ਮੈਂ ਛੋਟੀ ਸੀ, ਤੇਈ ਸਾਲ ਦੀ ਸੀਗੀ, ਉਦੋਂ ਐਕਚੁਅਲੀ ਮੈਂ ਕਿਸੇ ਹੋਰ ਨੂੰ ਮਿਲੀ ਸੀ ਉਸ ਵੇਲੇ।
Mm-hmm.
ਮੈਂ ਮੇਰਾ ਰੋਕਾ ਹੋ ਗਿਆ। ਮੈਂ ਤੇ ਮੇਰੇ ਮਾਪੇ ਕਹਿੰਦੇ ਕਿ ਸਾਨੂੰ ਠੀਕ ਨਹੀਂ ਲੱਗਦਾ ਬੰਦਾ, ਪਰ ਮੈਨੂੰ ਡਰ ਸੀ ਕਿ ਰੋਕਾ ਤਾਂ ਹੋ ਗਿਆ, ਸਾਰਿਆਂ ਨੂੰ ਪਤਾ ਹੁਣ ਹੁਣ ਚੰਗਾ ਨਹੀਂ ਲੱਗੇਗਾ।
Hmm. Yeah. Yeah.
ਮੇਰੇ ਮਾਂ-ਬਾਪ ਨੇ ਮੈਨੂੰ ਕਿਹਾ, ਨਾ ਵਿਆਹ ਕਰ। ਮੈਂ ਗੱਲ ਨਹੀਂ ਸੁਣੀ। ਮੈਂ ਇੰਡੀਆ ਜਾ ਕੇ, ਇਕੱਲੇ ਜਾ ਕੇ ਮੈਂ ਵਿਆਹ ਕਰ ਲਿਆ।
Wow.
ਆਬਵੀਅਸਲੀ ਨਹੀਂ ਚੰਗਾ ਨਿਕਲਿਆ।
Parents, they have a feeling, I bet, right?
ਉਹਨਾਂ ਨੂੰ ਪਤਾ ਸੀ। ਉਹਨਾਂ ਨੇ ਮੈਨੂੰ ਕਿਹਾ, my dad said to me, I remember, he's passed away now, he passed away in twenty fourteen, but he said to me something, one of the last things he said to me before he passed was, you know you're a butterfly, you can't be in a cage.
Huh? Oh, sorry. Yeah. Wow.
You have to be able to fly. ਤੇ ਅੱਜ ਤੱਕ ਮੈਂ ਉਹ ਸੁਣਦੀ ਰਹਿੰਦੀ ਹਾਂ ਹਨਾ, ਜਦੋਂ ਵੀ if I see a butterfly, I'm like, "Oh yeah," and there's my dad sending me a reminder.
Yeah. Right. Right.
ਤੇ ਜਦੋਂ ਮੈਨੂੰ ਸੱਤ ਸਾਲ ਲੱਗੇ ਨਿਕਲਣ ਲਈ, ਕਿਉਂਕਿ ਔਖਾ ਸੀ ਬਹੁਤ, ਖਾਂਦੀ ਨਹੀਂ ਸੀ, ਪੀਂਦੀ ਨਹੀਂ ਸੀ, ਸਟ੍ਰੈਸ ਬਹੁਤ ਜ਼ਿਆਦਾ ਸੀ। ਤੇ you know ਰੱਬ ਇਦਾਂ ਹੀ ਹੈ ਦੇਖੋ।
Yeah.
ਜਦੋਂ ਫਿਰ ਮੈਂ ਕੋਈ ਜਗ੍ਹਾ ਜਾਣਾ ਸੀ ਤੇ ਉਦੋਂ ਮੇਰਾ ਕ੍ਰੈਡਿਟ ਕਾਰਡ ਮੈਂ ਡਿਕਲਾਈਨ ਹੋ ਗਈ।
Hmm.
ਤੇ ਮੈਂ ਕਿਹਾ, ਅਜੀਬ ਗੱਲ ਹੈ, ਮੈਂ ਸਾਰਾ ਕੁਝ ਟਾਈਮ ਸਿਰ ਪੇ ਕਰਦੀ ਹਾਂ, ਕੀ ਹੋ ਗਿਆ?
Yeah.
ਇਸ ਬੰਦੇ ਨੇ ਪਹਿਲੇ ਮਹੀਨੇ 'ਚ ਫਰਾਡੂਲੈਂਟ ਅਕਾਊਂਟਸ ਖੋਲ੍ਹ ਲਏ ਮੇਰੇ ਨਾਮ ਤੇ। ਤੇ ਜ- ਦੇਖੋ, ਜਿਸ ਬੰਦੇ ਨੇ ਯੂਜ਼ ਕਰਨਾ, ਉਹਨੇ ਤੇ ਯੂਜ਼ ਹੀ ਕਰਨਾ, ਹਨਾ?
Yeah.
ਚੰਗੇ ਵੀ ਬੰਦੇ ਹੈਗੇ ਆ, ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਸਾਰੇ ਖਰਾਬ ਨੇ।
ਸਹੀ ਹੈ, ਸਹੀ ਹੈ, ਸਾਰੇ ਤਰ੍ਹਾਂ ਦੇ ਆ।
ਨਹੀਂ, ਨਹੀਂ ਨਹੀਂ, ਸਾਡੇ ਮਤਲਬ ਸਾਡੇ ਚੰਗੇ ਵੀ ਬੰਦੇ ਬਹੁਤ ਨੇ।
ਸਹੀ ਹੈ। Yeah.
ਤੇ ਉਹਨੇ ਜੋ ਕੀਤੀ, ਮਤਲਬ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਪਤਾ ਲੱਗਿਆ, ਇੱਕ ਮਹੀਨੇ ਪਹਿਲਾਂ ਉਹਨਾਂ ਦਾ ਅ, ਅ, ਕੀ ਕਹਿੰਦੇ ਉਹਨੂੰ, ਸਪਾਊਸਲ ਸਪਾਂਸਰਸ਼ਿਪ ਹੋਣ ਵਾਲਾ ਸੀ, ਹਨਾ?
Hmm.
ਤੇ ਪੂਰਾ ਤੇ ਉਹਨਾਂ ਨੇ ਪਹੁੰਚਣਾ ਸੀ ਇੱਥੇ ਇੰਡੀਆ ਤੋਂ।
Oh, ਇੰਡੀਆ ਚ ਸੀਗੇ ਤੁਸੀਂ, okay, that's ਤੁਸੀਂ
ਅਸੀਂ ਇੱਥੇ ਮਿਲੇ ਸੀ, ਪਰ ਵੈਸੇ ਇੰਡੀਆ ਜਾ ਕੇ ਵਿਆਹ ਹੋਇਆ ਤੇ ਫਿਰ ਇੰਟਰਨੈਸ਼ਨਲ ਸਟੂਡੈਂਟ ਹੋ ਕੇ ਆਏ ਸੀਗੇ।
ਇੱਥੇ ਉਹ how was he here? ਇੱਥੇ ਕਿੱਦਾਂ ਆਏ ਸੀ? Oh, student, okay. ਠੀਕ ਹੈ, ਠੀਕ ਹੈ।
ਤੇ ਉਹ ਮੈਂ ਆਉਣ ਲੱਗੀ ਸੀ ਵਾਪਸ ਤੇ ਮੈਂ ਇਹ ਵੀ ਮੈਂ ਪਹਿਲੀ ਵਾਰੀ ਹੁਣ ਇਹ ਗੱਲ ਕਹਿੰਦੀ ਪਈ ਹਾਂ, ਤੁਹਾਨੂੰ ਦੱਸਦੀ ਪਈ ਹਾਂ।
Yeah. Yeah.
ਮੈਂ ਐਕਚੁਅਲੀ ਵੈਸੇ ਕਰਦੀ ਨਹੀਂ ਖੁੱਲੇ ਹੋ ਕੇ, ਪਰ ਇਦਾਂ ਲੱਗਦਾ ਥੋੜਾ ਜਿਹਾ ਕਿ ਕਰਨਾ ਚਾਹੀਦਾ, ਕਿਉਂਕਿ ਜਿਹੜੇ ਕੁੜੀਆਂ ਦੇਖਦੇ ਪਏ ਆ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕੋਈ ਗੱਲ ਨਹੀਂ, ਜੇ ਗਲਤੀ ਵੀ ਹੋ ਗਈ, ਨਿਕਲੋ, ਨਾ ਰੋ।
Yeah.
You know if that's a message I can share with you, do not stay.
Right.
Get out of Dodge as quickly as you can. It's not worth it.
Before it's too late. Yeah.
ਅ, ਸ਼ੁਕਰ ਹੈ ਕਿ ਸਾਡੇ ਬੱਚੇ ਨਹੀਂ, ਕੁਛ ਨਹੀਂ। ਹੁਣ ਮੈਂ ਫਿਰ ਵਿਆਹ ਕੀਤਾ ਪਿਛਲੇ ਸਾਲ ਆਪਣੇ ਹਸਬੰਡ ਦੇ ਨਾਲ।
Yeah.
ਇੰਨਾ, thank you so much, ਇੰਨਾ ਵਧੀਆ ਆਦਮੀ ਹੈ, ਮੈਂ ਬਹੁਤ ਸ਼ੁਕਰ ਕਰਦੀ ਹਾਂ ਵਾਹਿਗੁਰੂ ਨੂੰ ਕਿ ਮੈਨੂੰ ਮਿਲ ਗਿਆ ਇਸ ਤਰ੍ਹਾਂ ਦਾ ਆਦਮੀ।
Congratulations. Yeah. Yeah.
ਤੇ ਅ, ਪਰ ਬਹੁਤ ਔਖਾ ਟਾਈਮ ਸੀ।
Yeah.
ਤੇ ਦੇਖੋ, ਜੇ ਅਸੀਂ ਇਸ ਤਰ੍ਹਾਂ ਦੇ ਗੱਲਾਂ ਸਿੱਖੇ ਨਹੀਂ ਪਹਿਲਾਂ, ਫਿਰ ਮੈਂ ਇਦਾਂ ਆਪਣੇ ਆਪ ਨੂੰ ਮੈਂ ਹੈਜ਼ਿਟੇਟ ਨਹੀਂ ਸੀ ਕਰਨਾ। ਮੈਂ ਤਲਾਕ ਉਦੋਂ ਹੀ ਕਰਨਾ ਸੀ। ਮੈਂ ਮਤਲਬ ਮੈਨੂੰ ਡਰ ਨਾ ਹੋ- ਹੁੰਦਾ ਉਦੋਂ ਕਿ ਲੋਕੀ ਕੀ ਕਹਿਣਗੇ।
Yeah. ਲੋਕੀ ਕੀ ਕਹਿਣਗੇ, ਕਿੰਨੀਆਂ ਜਾਨਾਂ ਚਲੇ ਜਾਂਦੀਆਂ।
ਤੇ ਅਸੀਂ ਇੱਥੋਂ ਦੇ ਆ ਤੇ ਲੋਕੀ ਕੀ ਕਹਿਣਗੇ?
Right? Exactly. And ਪੇਰੈਂਟਸ, ਰਿਸ਼ਤੇਦਾਰਾਂ ਤੋਂ, ਆਲੇ ਦੁਆਲੇ ਤੋਂ ਕੀ ਸੁਣਦੇ ਆ?
ਅਸੀਂ ਕਿੱਥੋਂ ਸਿੱਖਿਆ? ਬਿਲਕੁਲ। ਬਿਲਕੁਲ।
ਲੋਕੀ ਕੀ ਕਹਿਣਗੇ।
ਬਿਲਕੁਲ।
ਜਦੋਂ ਤੁਹਾਡੇ ਘਰੇ ਕੋਈ ਇਸ਼ੂ ਆਉਂਦੀ ਹੈਗੀ ਆ ਜਾਂ ਜਦੋਂ ਕੋਈ ਬਿੱਲ let's ਸੇ ਆ ਗਿਆ ਜਾਂ ਕੋਈ ਪੇਮੈਂਟ ਹੋਈ, ਉਦੋਂ ਲੋਕੀ ਨਹੀਂ ਆਉਂਦੇ ਕੋਈ ਹੈਲਪ ਕਰਨ। ਉਦੋਂ ਕਿਹਨੂੰ ਕਰਨਾ ਪੈਂਦਾ? ਤੁਹਾਨੂੰ ਕਰਨਾ ਪੈਂਦਾ ਆ।
ਬਿਲਕੁਲ।
ਬਟ ਆਪਾਂ ਆਹ ਦੁਨੀਆ ਦੀ ਇੱਕ ਨਾ ਜਿਹੜੀ ਬਣੀ ਹੋਈ ਆ, ਲੋਕੀ ਕੀ ਕਹਿਣ ਦੇ ਵਿੱਚ ਕਿੰਨੀਆਂ ਜਾਨਾਂ ਜਾਂਦੀਆਂ ਆ, ਕਿੰਨੀ ਲੇਡੀਜ਼, ਕਿੰਨੇ ਬੱਚੇ ਵਿਟਨੈਸ ਕਰਦੇ ਆ, ਠੀਕ ਹੈ। And I'm gonna say one more thing, ਇਹ ਨਹੀਂ ਕਿ ਇਕੱਲੀ ਲੇਡੀਜ਼ ਦਾ ਹੁੰਦਾ, ਬੰਦੇ ਵੀ ਬਹੁਤ ਹੈਗੇ ਜਿਹੜੇ ਕਿਸੇ ਅਬਿਊਸ ਤੋਂ ਡੀਲ ਕਰ ਰਹੇ ਤੇ ਨਹੀਂ ਗੱਲ ਕਰਦੇ ਹੈਗੇ। Goes both ways, but ਜ਼ਿਆਦਾਤਰ ਆਪਾਂ ਲੇਡੀਜ਼ ਦੇਖਦੇ ਜਿਹੜੇ ਚੁੱਪ ਕੀਤੀਆਂ ਹੈਗੀਆਂ।
ਬਿਲਕੁਲ।
And I just met her husband. He's an absolute you know just a doll, just a real sweetheart. So I met him right now, and ਇਹ ਬੜੀ ਵੱਡੀ ਗੱਲ ਹੈਗੀ ਆ, ਤੁਸੀਂ ਇੱਕ ਬੈਡ ਐਕਸਪੀਰੀਅੰਸ ਚੋਂ ਨਿਕਲੇ ਹੋ and you found somebody, but ਕਈ ਲੋਕਾਂ ਨੂੰ ਇਹ ਡਰ ਹੁੰਦਾ ਕਿ ਜੇ ਅਹ, ਕਈ ਬੰਦੇ ਵੀ ਕਹਿ ਦਿੰਦੇ ਆ, ਰਾਈਟ, ਤੈਨੂੰ ਕੋਈ ਹੋਰ ਲੱਭਣਾ ਨਹੀਂ ਹੈਗਾ ਜਾਂ ਤੈਨੂੰ ਜਿੰਨਾ ਮੈਂ ਪਿਆਰ ਕੀਤਾ, right?
Thank you. ਹਾਂਜੀ।
And somebody's probably going through the situation right now as we speak, ਕਿ ਤੁਸੀਂ ਉਹ ਇੱਕ ਸਿਚੁਏਸ਼ਨ ਨਿਕਲੋਗੇ, ਸਾਰੀ ਦੁਨੀਆ ਨਹੀਂ ਮਾੜੀ ਹੁੰਦੀ, ਪਰ ਤੁਹਾਨੂੰ ਚਾਂਸ ਲੈਣਾ ਪੈਣਾ ਤੇ ਆਪਣੇ ਲਈ ਤੁਹਾਨੂੰ ਲੜਨਾ ਪੈਣਾ, ਕਿਉਂਕਿ ਤੁਸੀਂ ਵੀ ਕਿਸੇ ਦੇ ਬੱਚੇ ਹੋ।
Exactly.
Right? ਤੁਹਾਨੂੰ ਜੇ ਕੁਝ ਹੋ ਗਿਆ ਜਾਂ ਉਹ ਇਨਸਾਨ ਨੇ ਕੁਝ ਕਰ ਦਿੱਤਾ, ਠੀਕ ਹੈ ਨਾ, what's what's going to happen?
Exactly.
So ਨਿਕਲ ਸਕਦੇ ਹੋ ਸਿਚੁਏਸ਼ਨ ਚੋਂ। ਜੇ ਨਿਕ- ਤੁਹਾਨੂੰ ਇਹੋ ਜਿਹੀ ਡੇਂਜਰ ਸਿਚੁਏਸ਼ਨ ਹੈਗੀ, ਨਿਕਲੋ। It's going to get worse before it gets better.
And it's not just about, you know, in my case, it was mostly financial abuse, but there's also physical, there's verbal, there's emotional, there's controlling where you go, who you talk to, how far you're out, when you go to work, when you come home, watching you all the time.
Yeah. All kinds. Yeah.
There's so many different ways that abuse looks and control.
Right.
And it's not a, it's not just a gendered issue. There are women that do that too, but predominantly women suffer from it because we live in a patriarchal society.
Yeah.
At some point, we have to face the facts, and men have an equal responsibility to women.
Right. Right. What about the narcissistic people? ਜਿਹੜੇ, I mean, goes, like I said, both ways, right? So ਜੇ ਇਹ ਕੰਮ ਅਸੀਂ ਕਰਦੇ ਹਾਂ, ਠੀਕ ਆ, but you know what we're going to say is ਤੁਸੀਂ ਆ ਕਰ ਰਹੇ ਹੋ, ਤੁਹਾਨੂੰ ਜਿੱਦਾਂ ਨਾ she was just saying, track ਕਰ ਰਹੇ ਆ, ਪੈਸੇ ਦੀ ਇਸ਼ੂ ਹੋ ਸਕਦੀ ਹੈ, ਕੰਟਰੋਲ ਦੀ ਇਸ਼ੂ ਹੋ ਸਕਦੀ ਆ, ਤੁਸੀਂ ਪੈਸੇ ਨਹੀਂ ਖਰਚ ਸਕਦੇ, ਹੋਰ ਨਹੀਂ ਕੁਛ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਜਾਂ ਕੁੱਟਮਾਰ ਹੁੰਦੀ ਆ। ਕਿੰਨਾ ਕੁ ਚਿਰ ਕਈ ਲੋਕ ਆਪਣੇ ਨੀਲ ਜਿਹੜੇ ਹੁੰਦੇ ਆ, ਬਰੂਜ਼ ਹੁੰਦੇ ਆ, you know and ਆਪਾਂ ਕਹਿ ਸਕਦੇ ਹਾਂ ਪੁਰਾਣੀ ਜਨਰੇਸ਼ਨ ਦੀ ਨਹੀਂ, ਬਟ ਹਜੇ ਵੀ ਹੋ ਰਿਹਾ। ਜਿਹੜੇ ਲੋਕ ਨਿਊਲੀ ਲੈਂਡਡ ਹੈਗੇ ਆ, ਜਿਹਨਾਂ ਨੂੰ ਬਾਹਲਾ ਚਿਰ ਨਹੀਂ ਹੋਇਆ, ਉਹ ਹਜੇ ਵੀ ਸਫਰ ਕਰ ਰਹੇ ਨੇ। ਇਕੱਲੀ ਬੁੜੀਆਂ ਨਹੀਂ, ਬੰਦੇ ਵੀ ਸਫਰ ਕਰਦੇ ਹੈਗੇ ਆ, ਬਟ ਅਗੇਨ ਕੋਈ ਕਿਸੇ ਨਾਲ ਗੱਲ ਨਹੀਂ ਕਰਦਾ।
Definitely. You know, this is, I think, part of the society we live in, and especially I would say in Canada.
Yeah. Yeah.
ਜਦੋਂ ਤੁਸੀਂ ਕੋਈ ਡਿਫਿਕਲਟ ਸਿਚੁਏਸ਼ਨ ਫੇਸ ਕਰਦੇ ਹੋ, ਤੁਸੀਂ ਇਕੱਲੇ ਫੇਸ ਕਰੋ।
Mm-hmm.
ਕਿਉਂ ਕਮਿਊਨਿਟੀ ਹੀਲਿੰਗ ਕਿਉਂ ਨਹੀਂ ਹੋ ਸਕਦੀ?
Yeah.
Community support ਕਿਉਂ ਨਹੀਂ ਹੋ ਸਕਦੀ? ਤੇ ਜਦੋਂ ਸਾਨੂੰ ਸਪੋਰਟ ਵੀ ਮਿਲਦਾ, ਇਹ ਵੀ ਗੱਲ ਹੈ ਕਿ ਸਮਟਾਈਮਸ ਅਸੀਂ ਤਿਆਰ ਨਹੀਂ ਹੁੰਦੇ ਉਹ ਸੱਚਾਈ ਸੁਣਨ ਲਈ।
Yeah.
We don't ਮੰਨਣਾ ਨਹੀਂ ਚਾਹੁੰਦੇ ਆਪਾਂ।
Right? Because actually ਡਰ ਬਹੁਤ ਹੁੰਦਾ ਅੰਦਰੋਂ ਕਿ ਅਸੀਂ ਕਿੱਦਾਂ ਅੱਗੇ ਜਾਵਾਂਗੇ, ਕਿੱਦਾਂ ਪਹੁੰਚਾਂਗੇ ਜਿੱਥੇ ਪਹੁੰਚਣਾ, you know
ਪਹੁੰਚ ਸਕਾਂਗੇ ਕਿ ਨਹੀਂ, ਇਹ ਵੀ ਹਰ ਇੱਕ ਬਹੁਤ
That's it. ਡਾਊਟ ਬਹੁਤ ਹੁੰਦੀ ਹੈ ਹਨਾ, ਡਾਊਟ ਬਹੁਤ ਹੁੰਦੀ ਹੈ। And I think part of that is also because it's a confidence piece, but also we've been taught by our families, ਵਿਆਹ ਕਰਕੇ, especially ਕੁੜੀ ਹੋ ਕੇ, ਵਿਆਹ ਕਰਕੇ then you will be safe, then you will be settled.
Yeah. Yeah. You're somebody else's problem more likely is what I feel like what they're saying, right? ਕਿ ਤੁਸੀਂ ਆ ਨਹੀਂ ਕਰ ਸਕਦੇ ਜਦੋਂ ਤੁਹਾਡਾ ਵਿਆਹ ਹੋ ਗਿਆ। ਪੁਰਾਣੀ ਗੱਲ ਜਿਹੜੀ ਹੁੰਦੀ ਸੀ ਨਾ, ਭਾਈ ਜਦੋਂ ਵਿਆਹ ਹੋ ਗਿਆ ਫਲਾਨਾ, you know um ਆ ਕੱਪੜੇ ਪਾ ਸਕਦੇ or something. And I remember hearing this one time.
Exactly exactly ਫਿਰ ਤੁਸੀਂ ਟਰੈਵਲ ਕਰ ਸਕਦੇ ਹੋ, ਫਿਰ ਤੁਸੀਂ ਬਾਹਰ ਜਾ ਸਕਦੇ ਹੋ, ਇਹ ਉਹ।
Yeah. Yeah, it's it's crazy to me.
Yeah, you were going to say one time.
One time I had somebody, uh, a family, ਸਾਡੇ ਕੋਈ ਰਿਸ਼ਤੇਦਾਰੀ ਸੀਗੇ, and guys, I've been blonde since I was fifteen, okay? They, I was different. Blonde hair, did my thing, I spoke my mind, and ਹਰ ਇੱਕ ਨੂੰ ਰਾਸ ਨਹੀਂ ਆਉਂਦਾ। I forgot what it was I was in aware, and um, ਰਿਸ਼ਤੇਦਾਰ ਨੇ ਕਿਹਾ, ਜਦੋਂ ਭਾਈ ਤੁਹਾਡਾ ਵਿਆਹ ਹੋ ਗਿਆ, ਜੋ ਮਰਜ਼ੀ ਕਰਿਓ। And I li- and I didn't understand it because you know my dad had passed away uh, when we were a young age in an accident, and my mom did everything. She was the man of the house, right? So ਤੁਸੀਂ ਸੁਣਦੇ ਹੋ ਗੱਲਾਂ ਜਦੋਂ ਵਿਆਹ ਹੋ ਗਿਆ, I'm just like, ਇਹ ਕਿੱਦਾਂ ਦੀ ਸੋਚ ਆ? ਬਟ ਜਦੋਂ ਆਪਦੇ ਕਈ ਲੋਕਾਂ ਦੇ ਬੱਚਿਆਂ ਤੇ ਗੱਲ ਆਉਂਦੀ ਆ, it's different. It's very different. ਸਾਡੇ ਬੱਚੇ ਡਿਫਰੈਂਟ ਆ ਤੇ ਦੂਜਿਆਂ ਦੇ ਬੱਚੇ ਅਸੀਂ ਕਹਿ ਸਕਦੇ ਆ।
Exactly. Exactly.
Again ਆਪਣੇ ਘਰਾਂ ਤੋਂ ਸ਼ੁਰੂ ਹੁੰਦੀ ਆ।
That superiority complex, right?
Big time, yeah.
ਕਿ ਅਸੀਂ ਤੁਹਾਡੇ ਨਾਲੋਂ ਅਸੀਂ ਬਿਹਤਰ ਹਾਂ, ਤੁਸੀਂ ਨਹੀਂ ਹੈਗੇ, you know, and your kids are bad, our kids are good.
Yeah.
This is never, I would say, very helpful because a lot of the messages that we understand throughout our lives are not given to us directly by our parents.
Yeah.
It's often in in between.
Yeah.
When they're talking between each other, when they're having conversations ਰਿਸ਼ਤੇਦਾਰਾਂ ਨਾਲ।
But you hear it.
ਪਰ ਅਸੀਂ ਸੁਣਦੇ ਹਾਂ ਤੇ ਉੱਥੇ ਹੀ ਅਸੀਂ ਆਪਣੇ ਆਪ ਹੀ ਸਿੱਖ ਲੈਂਦੇ ਹਾਂ ਕਿ ਇਹ ਸਹੀ ਹੈ, ਇਹ ਨਹੀਂ ਸਹੀ।
And this is how we've learned it. Yeah, ਸਹੀ ਹੈ। And that ਸਾਡੀ ਆਦਤਾਂ ਵੀ ਆ, ਬਹੁਤ ਵਾਰੀ ਇਦਾਂ ਦੀ ਬਣ ਜਾਂਦੀਆਂ ਹੈਗੀਆਂ ਕਿ ਭਾਈ ਇਸ ਤਰ੍ਹਾਂ ਹੀ ਚੱਲਦਾ ਹੈਗਾ ਆ।
ਬਿਲਕੁਲ। Yeah.
Rohini, I want to ask you one thing.
Sure.
ਤੁਹਾਡਾ ਗੋਲ ਕੀ ਹੈਗਾ ਆ? I know you're doing a lot of work and I want to thank you for everything you're every you know everything you've been doing. Um, but ਤੁਹਾਡਾ ਗੋਲ ਕੀ ਹੈਗਾ ਆ ਐਂਡ ਤੁਹਾਡਾ ਕੋਈ ਮੈਸੇਜ ਕੀ ਹੈਗਾ ਜਿਹੜੀ ਕੋਈ ਸੁਣ ਰਿਹਾ ਹੋਵੇ ਇਸ ਵੇਲੇ, ਜੇ ਕਿਸੇ ਨੂੰ ਹੈਲਪ ਚਾਹੀਦੀ ਆ ਕਿ ਕਿ who do they reach out to and what do they do?
Yeah.
ਕਈ ਡਰਦੇ ਬਹੁਤ ਹੁੰਦੇ ਆ।
Yeah. You know, uh, because we were talking about uh, mental health earlier, there is the uh, South Asian hub here actually in Surrey.
Yeah.
It's called Such. You can reach out to them if you ever need support confidentially, anonymously, especially if you need to get out. If you need any kind of emergency support, you can call two one one. But the main thing I think I want to leave, um, especially uh, with your audience, the women that are listening, Look, um, I got into politics because I didn't want to be on the sidelines. I wanted to make a difference. ਮੈਂ ਵੀ ਚਾਹੁੰਦੀ ਹਾਂ ਕਿ ਤੁਸੀਂ ਵੀ ਅੱਗੇ ਹੋ। ਜੇ ਤੁਸੀਂ ਆਪਣਾ ਆਵਾਜ਼ ਉ- ਉਠਾਉਣਾ ਚਾਹੁੰਦੇ ਹੋ, ਤੁਸੀਂ ਉਠਾਓ। Get involved. If you're wondering how you do it, reach out to me. Reach out to my office. Reach out to me via email. All my contact information is online. ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਅੱਗੇ ਹੋ। ਮੈਂ ਚਾਹੁੰਦੀ ਹਾਂ ਕਿ ਸਾਡੇ ਬੱਚੇ ਜਿਹੜੇ ਇੱਥੋਂ ਦੇ ਜੰਮਪਲ, ਨਾਲੇ ਮਾਂ-ਬਾਪ, ਜਿਹੜੇ ਵੀ ਇੰਟਰਸਟਿਡ ਹੋਣ, ਸਪੈਸ਼ਲੀ ਪ੍ਰੋਗਰੈਸਿਵ ਇਸ਼ੂਜ਼ ਤੇ, ਤੁਸੀਂ ਅੱਗੇ ਆਓ। ਤੁਹਾਡੀ ਆਵਾਜ਼ ਦੀ ਜ਼ਰੂਰਤ ਹੈ ਇਸ ਵਕਤ।
Very nice. Thank you again. I want to thank RohiniArora ਜਿਹੜਾ ਆਇਆ, ਟਾਈਮ ਕੱਢਿਆ ਆ।
Thanks so much for having me.
Was so nice meeting you.
It was so nice to meet you.
ਬਹੁਤ ਵਧੀਆ ਲੱਗਿਆ।
Yeah.
Again, Ruby Bassi Show with Vasda Punjab. ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫੇਰ ਗੱਲ ਕਰਦੇ ਹਾਂ ਜੀ।